ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਤਿੰਨ ਨਗ ਸਾਂਝੇ ਕਰਨੇ ਆ, ਤਿੰਨ ਵੱਛੀਆਂ, ਦੋ ਐਚ ਐਫ ਨਸਲ ਦੀਆਂ ਤੇ ਇੱਕ ਹੈਗੀ ਜਰਸੀ ਨਸਲ ਦੀ, ਠੀਕ ਆ। ਕਿੰਨੇ ਕੁ ਪਿਓਰਟੀ ਹੈ, ਕੀ ਗੱਲਬਾਤ ਆ, ਸਾਰੀ ਤੁਸੀਂ ਆਪ ਹਿਸਾਬ ਕਿਤਾਬ ਕਰਨਾ, ਠੀਕ ਆ। ਤੇ ਫਿਲਹਾਲ ਜਿੰਨੀ ਕੁ ਬਾਈ ਨਾਲ ਮੈਂ ਗੱਲਬਾਤ ਕੀਤੀ ਵੀ ਥਾਣ ਤੁਹਾਨੂੰ ਚਾਰਾਂ ਤਿੰਨੇ ਵੱਛੀਆਂ ਦੇ ਜਿਹੜੇ ਚਾਰ ਚਾਰ ਮਿਲਣਗੇ ਤੇ ਦੰਦੋਂ ਤੁਹਾਨੂੰ ਤਿੰਨੇ ਵੱਛੀਆਂ ਖੀਰੀਆਂ ਮਿਲ ਜਾਣਗੀਆਂ, ਠੀਕ ਆ। ਰੇਟ ਜਾਇਜ਼ ਕਰਾ ਦਾਂਗੇ ਤੇ ਅੱਜ ਤੁਹਾਡਾ ਲਾਂਭਾ ਹੀ ਲਾ ਦਾਂਗੇ ਤੇ ਵਿੱਚ ਹੀ ਕਰਵਾ ਦਾਂਗੇ, ਠੀਕ ਆ। ਤੇ ਬਾਕੀ ਫਿਰ ਵੀ ਜੋ ਜਾਣਾ ਕਰੀ ਮਾਲਕ ਸਾਂਝੀ ਕਰੂਗਾ ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਕੋਲ ਆ ਕੇ ਜੇ ਮਰਜ਼ੀ ਉਹ ਤਸੱਲੀ ਜਿਹੜੀ ਉਹ ਕਰ ਸਕਦਾ, ਤੇ ਕਿਉਂਕਿ ਤਸੱਲੀ ਕਰਨਾ ਉਹਦਾ ਫਰਜ਼ ਹੈ, ਕਿਉਂਕਿ ਉਹਨੇ ਪੈਸੇ ਲਾਉਣੇ ਦਾ, ਠੀਕ ਹੈ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਤੇ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਆ ਨਾ। ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਣੀ ਆ, ਫੇਰ ਸੰਪਰਕ ਕਰਨਾ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ ਲੱਖੇ।
ਬਾਈ ਨਾਮ ਤੇ ਐਡਰੈਸ ਬੋਲਦੀ ਆਪਣਾ ਜੀ।
ਨਾਂ ਕਾਲਾ ਬਈ, ਪਿੰਡ ਸੰਨਾ ਗੁਲਾਬ ਸਿੰਘ, ਬਰਨਾਲਾ ਜ਼ਿਲ੍ਹਾ, ਸੀਲ ਤਪਾ, ਨੇੜੇ ਭਦੌੜ ਤੇ ਭਾਈ ਰੂਪਾ।
ਤਹਿਸੀਲ ਤਪਾ ਤੇ ਨੇੜੇ ਭਦੌੜ ਸ਼ਹਿਰ ਆ ਗਿਆ ਨਾ। ਠੀਕ ਆ। ਤੇ ਮੋਬਾਈਲ ਨੰਬਰ ਆਪਣਾ?
ਬਾਹਠ ਤਿੰਨ ਪਚਾਨਵੇਂ ਸਤਵੰਜਾ ਛੇ ਬੱਤੀ।
ਠੀਕ ਆ। ਤਿੰਨੇ ਵੱਛੀਆਂ ਖੀਰੀਆਂ ਬਾਈ?
ਹਾਂ, ਖੀਰੀਆਂ ਲੱਖੇ, ਚਾਰ ਥਣ, ਕੋਈ ਮੌਕਾ ਵੀ ਨੀਗਾ।
ਥਣ ਚਾਰ ਚਾਰ ਹੀ ਆ? ਠੀਕ ਆ। ਤੇ ਜਿਵੇਂ ਪਹਿਲੇ ਨੰਬਰ ਤੇ ਵੱਛੀ ਆ ਗਈ ਜਰਸੀ ਹੈ ਨਾ?
ਹਾਂ, ਇਹ ਜਰਸੀ ਚ ਆ ਗਈ।
ਹਾਂ, ਤੇ ਕਿੰਨੀ ਕੁ ਉਮਰ ਦੀ ਹੋਊ ਕਾਲੇ ਬਾਈ ਇਹ?
ਇਹਦੀ ਹੋਊਗੀ ਲੱਖੇ ਉਮਰ ਮੰਨ ਕੇ ਚੱਲ ਵੀ ਦਸ ਕੁ ਮਹੀਨਿਆਂ ਦੀ। ਉਹ ਟੀਕੇ ਦੇ ਕਾਬਲ ਹੀ ਆ, ਦੋ ਕੁ ਮਹੀਨਿਆਂ ਸੇਵਾ ਕਰਕੇ।
ਠੀਕ ਹੈ। ਹੂੰ ਹੂੰ ਵਜਨ ਠੀਕ ਹੈ ਇਹਨੇ ਬੱਚੀ ਦਾ ਵਾਹ ਹੋਣੀ।
ਹਾਂ ਹਾਂ, ਬਸ ਦੋ ਕੁ ਮਹੀਨੇ ਸੇਵਾ ਭਾਲਦੀ ਆ।
ਲੈ ਪਹਿਲਾਂ ਆਪਾਂ ਇੱਕ ਮਿੰਟ ਥਣ ਦਿਖਾ ਦੇ ਤੁਰਨ ਤੋਂ ਪਹਿਲਾਂ। ਹੂੰ, ਥਣ ਚਾਰ ਆ, ਸੋਹਣੇ ਗੈਪ ਚ ਲੱਗੇ ਵੇ ਨਾ।
ਹਾਂ, ਤਿੰਨੇ ਬੱਸੀਆਂ ਦੋ ਦੋ ਮਹੀਨੇ ਸੇਵਾ ਭਾਲਦੀਆਂ ਬਸ।
ਹਾਂ, ਦੋ ਵਾਲਾ ਤਿੰਨ ਵਾਲਾ ਬਸ।
ਹਾਂ, ਬਾਕੀ ਮੂੰਹ ਮਾਂ ਦੇਖ, ਬੜਾ ਪਤਲਾ ਜ਼ਿਆਦੇ, ਬਰੀਕੀ ਜਿਹਾ ਬੱਸੀ।
ਹੂੰ, ਠੀਕ ਹੈ ਬੱਚੀ ਦੀ ਕੁਆਲਿਟੀ। ਹਾਂ ਵਧੀਆ ਸਮਝ ਪਲੀ ਆ, ਮੇਨ ਤਾਂ ਗੱਲ ਹੈ ਨਾ, ਕੋਈ ਉਹ ਨਹੀਂ ਹੈ ਵੀ ਹਿਮਾਚਲ ਜ਼ਿਆਦਾ ਕੰਮ ਨਹੀਂ, ਬੜਾ ਕਮਜ਼ੋਰ ਜਾਂ ਮਾਲ।
ਹਾਂ ਹਾਂ, ਨਾ ਨਾ ਨਾ, ਪੰਜਾਬ ਵਾਲੀ ਆ ਜਰਸੀ।
ਹੂੰ, ਵਧੀਆ। ਢੂਹੀ ਢਾਈ ਮਿੱਤਰੋ ਆ ਗਈ ਪੱਧਰੀ ਬੱਚੀ ਦੀ ਪੂਰੀ।
ਹਾਂ, ਜਮਾ ਪੱਧਰ ਆ ਗਈ।
ਹਾਂ, ਕੋਈ ਇਸ ਤਰ੍ਹਾਂ
ਬਾਕੀ ਆਹ ਦੇਖ ਮੂਹਰੋਂ ਧੌਣ ਧੂਣ ਪੂਰੀ ਲੰਮੀ ਆ।
ਹਾਂ ਕੋਈ ਇਹ ਨਹੀਂ ਹੈ ਨਾ ਵੀ ਬਾਹਲਾ ਹੋ।
ਹਾਂ ਹਾਂ
ਤੇ ਬਾਕੀ ਬੋਦੀ ਬਦਲ ਮੱਥੇ ਟੋਆ, ਕੰਨ ਵੀ ਛੋਟਾ ਹੀ ਕਰਮ ਵਾਲੀ ਦਾ।
ਹਾਂ, ਬੋਦੀ ਆ ਦੇ ਮੱਥੇ ਦੇਖ ਟੋਆ। ਹਾਂ, ਕਰੈਕਟਰ ਸਾਰੇ ਜਰਸੀ ਵਾਲੇ ਹੈਗੇ।
ਹਾਂ, ਸਾਰੇ ਕਨੀ ਕਿਰਾਂ ਪੂਰੇ ਕਰਦੇ ਮੋਟੇ ਮੋਟੇ ਜਿੰਨੇ ਆਪਾਂ ਨੂੰ ਦੇਖਣ ਜਾਂਦੇ ਹੈਗੇ।
ਹਾਂ, ਕੋਈ ਹਾਂ ਪੂਰੇ ਕਰਦੀ ਹੈ ਕਰੈਕਟਰ, ਕੋਈ ਐ ਨਹੀਂ ਵੀ ਕ੍ਰੋਸ ਦੀ ਬੱਸੀ ਆ।
ਠੀਕ ਆ। ਹਾਂ, ਹੁਣ ਜੇ ਆਪਾਂ ਕਹੀਏ ਵੀ ਮੇਲੇ ਜਿੱਤਣ ਵਾਲਾ ਕੰਮ, ਹਾਂ ਜਿਹੜੀ ਮਹਾਂਦਰਾ ਸਾਰਾ ਸੋਹਣਾ ਹੈਗਾ ਬੱਚੀ ਦਾ, ਖੜਨੀ ਖੁੜਨੀ ਲੱਤਾਂ ਬਾਹਾਂ ਦੀ ਸੁਨੱਖੀ ਆ ਬੱਚੀ।
ਬਾਕੀ ਆ ਮੂੰਹ ਮੱਥੇ ਹੀ ਦੱਸਦਾ ਹੁੰਦਾ ਬੱਸੀ ਦਾ। ਦੇਖ ਤੂੰ ਜਾਤ ਬਰੀਡ। ਹਾਂ ਹਾਂ, ਖੜਨੀ ਖੁੜਨੀ। ਬਾਕੀ ਕੰਨ ਕੁੰਨ ਦੇਖ ਲੈ, ਗੋਲ ਆ, ਕੋਈ ਐ ਤਿੱਖੇ ਜਿਹੇ ਕੰਨ ਨਹੀਂਗੇ।
ਹੂੰ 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 ਲੈ ਘੁਮਾ ਲਾ ਪਰਲੇ ਪਾਸੇ ਨੂੰ। ਲਗਭਗ ਸਾਲ ਦੇ ਘੇਰੇ 'ਚ ਬੱਚੀ ਮੰਨ ਸਕਦੇ ਆਪਾਂ।
ਬਸ ਦੋ ਕੁ ਮਹੀਨੇ ਸੇਵਾ ਭਾਲ ਕੇ ਟੀਕਾ ਲਾਈ ਜੂਗੀ।
ਹਾਂ, ਦੋ ਤਿੰਨ ਮਹੀਨੇ ਸੇਵਾ ਭਾਲਣੀ ਕਰਮ ਵਾਲੇ ਨੇ, ਵਧੀਆ ਸਿਆਲਾ ਸਿਆਲਾ ਚ ਟੀਕਾ ਭਰਾ ਲਿਓ।
ਹੂੰ, ਬਾਕੀ ਊਂ ਪੱਧਰ ਪੁੱਧਰਾ ਦੇਖ ਆ ਦੇ, ਐ ਨਹੀਂ ਵਿਚਾਲੇ ਟੋਆ ਜਿਹਾ ਪੈਂਦਾ।
ਹਾਂ, ਵਧੀਆ ਹੈਗੀ ਬੱਚੀ। ਠੀਕ ਹੈ। ਲੈ ਬੰਨ ਲਾ ਵੀਰੇ ਫਿਰ ਇਹਨੂੰ ਆਪਾਂ ਬੰਨ ਕੇ ਸਮਾਰ ਕੇ ਥਾਂ ਜੇ ਦਿਖਾ ਦੀ, ਥਾਂ ਸਮਾਰ ਕੇ ਦਿਖਾਇਆ ਨਹੀਂ ਗਿਆ ਮੈਥੋਂ। ਲੈ ਥਾਂ ਦਿਖਾ ਵੀ ਮੂਹਰੇ ਮੂਹਰੇ ਹੋ ਕੇ ਸਮਾਰ ਕੇ ਇੱਥੋਂ।
ਚਾਰ ਹੀ ਥਣ ਕੋਈ ਨਿਸ਼ਾਨ ਵੀ ਨਹੀਂ ਹੋਊਗਾ।
ਹੂੰ, ਠੀਕ ਹੈ, ਠੀਕ ਬਿਲਕੁਲ ਨਾ। ਚਾਰ ਥਾਣਾ ਜੀ। ਤੇ ਅੱਗੇ ਅੱਗੇ ਆਪਣੇ ਕੋਲ ਨੰਬਰ ਦੋ ਹਨਾ ਬੱਚੀ।
ਹਾਂ, ਅੱਗੇ ਦੋ ਨੰਬਰ ਤੇ ਆ।
ਤੇ ਇਹ ਕਿੰਨੀ ਕੁ ਉਮਰ ਦੀ ਆ?
ਇਹ ਬਸ ਸੇਮ ਜੀ ਹੋਊ, ਦਸ ਕੁ ਮਹੀਨਿਆਂ ਦੀ ਹੈ ਬਸ, ਉਹ ਦੋ ਮਹੀਨੇ ਵੱਧ ਹੋਊਗੀ ਜ਼ਿਆਦੇ।
ਪ੍ਰਿੰਟ ਬੜਾ ਸੋਹਣਾ ਬੱਚੀ ਦਾ ਨਾ।
ਹਾਂ, ਪ੍ਰਿੰਟ ਪ੍ਰਿੰਟ ਜਾਤ ਵੀ ਠੀਕ ਆ ਬੱਸੀ ਦੀ।
ਹੂੰ, ਬਾਕੀ ਲੱਤਾਂ ਲੁੱਤਾਂ ਲੰਬਾ ਆ ਗਿਆ ਨਾ ਪੂਰਾ ਤੇ ਪੁੱਠਾ ਪੱਠਾ।
ਹਾਂ, ਬਾਕੀ ਝੋਲੀ ਦਿਖਾ ਦਿਓ।
ਹਾਂ,
ਚਾਰ ਹੀ ਥਣ, ਗੋਲ ਥਣ ਗਾ, ਕੋਈ ਐ ਨਹੀਂ ਲੰਮਾ ਆ ਥਣ।
ਉਹ ਖੜ ਜਾ ਬਾਈ। ਹੂੰ, ਵਧੀਆ ਥਣ ਲੱਗੇ ਵੇ ਨਾ, ਸੋਹਣੇ ਗੈਪ ਚ।
ਹਾਂ, ਪੂਰਾ ਚੰਗਾ ਥਣ ਲੱਗਿਆ ਬੱਸੀ ਦੇ।
ਸਹੀ ਆ, ਸਹੀ ਆ। ਬਾਕੀ ਪੱਧਰੀ ਪੁੱਧਰੀ ਇਹ ਪੂਰੀ ਆ ਗਈ ਨਾ।
ਹਾਂ ਹਾਂ,
ਠੀਕ ਆ ਵੀਰੇ, ਲਿਆ।
ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਲੱਤਾਂ ਲੁੱਤਾਂ ਪੂਰੀਆਂ ਸਿੱਧੀਆਂ ਆ ਗਈਆਂ ਮਜ਼ਬੂਤ, ਕੋਈ ਲੰਗ ਲੁੰਗ ਵਾਲਾ ਕੰਮ ਨਹੀਂ।
ਜਮਾਂ ਸਿੱਧੀਆਂ
ਖੜਨੀ ਖੁੜਨੀ ਕਰਮ ਵਾਲੀ ਦੀ, ਪੁੱਠਾ ਪੱਠਾ ਵੀ ਚੰਗਾ ਸ਼ੌਕੀਨ ਆ ਨਾ। ਤੇ ਬਾਕੀ ਸਹੀ ਆ ਨਾ।
ਪੱਧਰ ਆ ਜਮਾਂ ਲੱਖੇ।
ਬਾਕੀ ਦੇਖੋ ਜਿਹੜੇ ਭਰਾ ਨੇ ਪੈਸੇ ਲਾਉਣੇ ਉਹਦਾ ਮਨ ਕੀ ਕਹਿੰਦਾ।
ਬਾਕੀ ਪ੍ਰਿੰਟ ਪ੍ਰਿੰਟ ਜਾਤ।
ਸਾਰੇ ਪਾਸੋਂ ਜਿੰਨਾ ਗਿਆ ਹੈ ਪੂਰੀ ਦੇਖਣੀ ਪਰਖਣੀ ਦੀ ਪੂਰੀ ਸ਼ੌਕੀਨ ਆ ਗਈ।
ਹਾਂ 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 ਹਾਂ
ਚਾਰ ਸਫੇਰੇ ਤੋਂ ਕਹੀ ਨਹੀਂ ਆਇਆ ਵੀ ਕਿਸੇ ਗੱਲ ਦੀ ਕੋਈ ਕਮੀ ਤਾਂ ਲੱਗਦੀ ਨਹੀਂ ਗੀ।
ਹਾਂ ਹਾਂ।
ਬਾਕੀ ਖਰੀਦਣ ਵਾਲੇ ਭਰਾ ਦਾ ਮਨ ਹੈ। ਠੀਕ ਹੂੰ ਠੀਕ ਹੈ, ਬੰਨ ਲਾ ਵੀਰੇ।
ਬਾਕੀ ਉਹ ਵੀ ਪੱਧਰ ਹੈਗੀ ਜਮਾਂ।
ਲੈ ਇੱਥੋਂ ਤੁਹਾਨੂੰ ਦੁਬਾਰਾ ਬੈਕ ਸਾਈਡ ਤੋਂ ਚਾਲ ਚੂਸ ਮਾਰ ਕੇ ਦਿਖਾ ਦਿੰਦੇ ਆਪਾਂ।
ਬਸ ਦੋ ਦੋ ਮਹੀਨੇ ਸੇਵਾ ਹੋ ਗਈ ਬੱਸਾਂ ਦੀ, ਟੀਕੇ ਲੈ ਜਾਣਗੇ।
ਬਿਲਕੁਲ ਬਿਲਕੁਲ ਨਾ। ਠੀਕ ਹੈ, ਤੇ ਅੱਗੇ ਆਪਣੇ ਕੋਲ ਤਿੰਨ ਨੰਬਰ, ਇਹ ਵਾ ਸਾਲ ਦੀ ਹੋਣਾ ਜਿਵੇਂ ਦੋ ਮਹੀਨੇ
ਹਾਂ ਬਸ ਇਹ ਸਾਲ ਕਰੀ ਹੋਊਗੀ, ਦੰਦੋਂ ਖੀਰੀ ਹੈ ਇਹ ਵੀ।
ਦੰਦੋਂ ਇਹ ਵੀ ਖੀਰੀ ਆ।
ਹਾਂ, ਕੋਈ ਵਿਰਲ ਨਹੀਂ ਦੰਦਾਂ 'ਚ।
ਠੀਕ ਹੈ, ਲੈ ਤੋਰ ਦੇ ਬੱਚੀ ਪਹਿਲਾਂ ਤੋਰ ਕੇ ਤੁਹਾਨੂੰ ਦਿਖਾ ਦਿੰਦੇ, ਫਿਰ ਥਣ ਦਿਖਾ ਦਾਂਗੇ ਤੇ ਬਾਅਦ ਚ ਤਿੰਨੇ ਬੱਚਿਆਂ ਦਾ ਰੇਟ ਕਰਦੇ।
ਬਾਕੀ ਜਾਤ ਬਰੀਡ ਕੰਨੋਂ ਰੰਗ ਹੀ ਪ੍ਰਿੰਟ ਹੀ ਮਨ ਕਾਲਾ ਜ਼ਿਆਦੇ ਆ, ਬਰੀਕ ਬਰੂਕ ਬਾਹਲੀ ਆ ਬੱਸੀ।
ਹੂੰ ਪ੍ਰਿੰਟ ਵੀ ਸੋਹਣਾ ਹੈ ਤੇ ਬੋਦੀ ਬਾਦੀ ਚੰਗੀ ਹੈ ਕਰਮ ਵਾਲੀ ਦੀ।
ਹਾਂ, ਬਾਕੀ ਬੋਦੀ ਬੂਦੀ, ਬਾਕੀ ਜਾਤ ਵੀ ਹੈਗੀ ਆ ਬੱਸੀ ਦੀ ਪੂਰੀ।
ਹਾਂ ਵਧੀਆ ਸੁਨੱਖੀ ਆ ਬੱਚੀ।
ਹਾਂ ਹਾਂ,
ਲੈ ਇੱਥੋਂ ਤੁਹਾਨੂੰ ਦਿਖਾ ਦੇ ਮੂੰਹ ਮਗਾ ਕਰੀ ਬੱਚੀ ਇੱਧਰ ਨੂੰ। ਲੈ ਇੱਥੋਂ ਦੇਖੋ, ਕੰਨ ਕੁੰਨ ਛੋਟੀ ਹੈ ਨਾ, ਬਿਲਕੁਲ ਕੰਨ ਛੋਟੀ ਹੈ।
ਜਾਤ ਬਰੀਡ ਕੰਨੋਂ ਪੂਰੀ ਫੁੱਲ ਓਕੇ ਹੈਗੀ। ਹਾਂ, ਛੋਟਾ ਕੰਨ ਹੈਗਾ, ਮੂੰਹ ਦੇਖ ਕਿੰਨਾ ਸੋਹਣਾ।
ਹੂੰ ਬੋਦੀ ਬਾਦੀ ਚੰਗੀ ਆ ਤੇ ਠੀਕ ਆ ਵੀਰੇ। ਲੈ ਚਲ ਮੁੜ ਕੇ ਬੰਨ ਕੇ ਆਪਾਂ ਥਾਂ ਦਿਖਾ ਦਈਏ। ਲਗਭਗ ਸਾਲ ਕੁ ਦੀ ਆ ਇਹ, ਬਸ ਮਤਲਬ ਵੀ ਟੀਕਾ ਭਰਾਉਂਦੇ ਲੱਗ ਕਾਵਲ ਜੀ ਦਾ ਮਹੀਨਾ ਵੀ ਚ ਨਾ, ਬਸ ਦੋ ਮਹੀਨੇ ਲਾ ਲਾ ਜਾਂ ਚਾਰ, ਉਹ ਤਿੰਨ ਤਿੰਨ ਚਾਰ ਚਾਰ ਮਹੀਨੇ ਲਾ ਲਾ, ਦੋ ਮਹੀਨੇ ਲਾ ਲਾ ਜੇ ਸਾਂਭਣੇ ਕਿਸੇ ਭਰਾ ਨੇ ਹਨਾ, ਉਹੋ ਜਿਹਾ ਕੁਛ ਹੋ ਜਾਂਦਾ ਗਾ।
ਹਾਂ ਬਸ ਮਹੀਨਾ ਖੰਡ ਸੇਵਾ ਹੋ ਗਈ, ਬਸ ਵਧੀਆ ਟੀਕਾ ਭਰਾਇਆ ਜਾਊਗਾ। ਹਾਂ, ਵਜਨ ਚੱਕ ਜੂਗੀ ਇਹ। ਹਾਂ ਹਾਂ,
ਤੇ
ਬਾਕੀ ਦੋ ਦੋ ਮਹੀਨੇ ਸੇਵਾ ਹੋ ਗਈ, ਵਜਨ ਚੱਕ ਜਾਣਗੀਆਂ ਬੱਸੀਆਂ, ਟੀਕੇ ਵਧੀਆ ਲੈ ਜਾਣਗੀਆਂ।
ਹਾਂ ਜੇ ਇੱਕ ਥਾਂ ਬਾ ਵਧੀਆ ਟੇਕ ਕੇ ਸੇਵਾ ਹੋ ਗਈ ਲਗਾਤਾਰ ਗੌਰ ਜੀ ਨਾਲ।
ਹਾਂ ਹਾਂ,
ਲੈ ਦਿਖਾ ਦੀ ਕਾਲੇ ਦੇ ਥਾਂ ਮੂਹਰੇ।
ਚਾਰ ਹੀ ਥਣ ਇਹਦੇ ਵੀ, ਗੋਲ ਥਣ ਹੀ ਆ, ਬਹੁਤ ਸੋਹਣਾ ਥਣ ਲੱਗਿਆ ਵਾ।
ਹੂੰ ਥਾਣੇ ਦੇ ਵੀ ਚਾਰ ਆ ਗਏ।
ਹੂੰ, ਬਾਕੀ ਚਮਕ ਚੁੰਕ ਵਾਲੀ ਆ ਬੱਸੀ ਦੀ।
ਠੀਕ ਆ, ਤੇ ਹੁਣ ਹਾਂ ਚੰਗੀ ਆ।
ਹਾਂ, ਲੰਮੀ ਲੰਮੀ ਬਹੁਤ ਆ ਗਈ।
ਹੂੰ ਕਾਲੇ ਫਿਰ ਹੁਣ ਰੇਟ ਕਰ ਬਈ ਇਹਨਾਂ ਦੇ ਕਿਵੇਂ ਆ?
ਰੇਟ ਬਸ ਲੱਖੇ ਮੰਨ ਕੇ ਚੱਲ ਵੀ ਜਿਹੜੇ ਆ ਪਹਿਲੇ ਦੋ ਨੰਬਰ ਆ ਗਏ, ਇਹਨਾਂ ਦਾ ਮੁੱਲ ਵੀਹ ਵੀਹ ਹਜ਼ਾਰ ਆ।
ਹਾਂ ਜਿਵੇਂ ਆ ਆ ਐਚ ਐਫ ਦੋ ਨੰਬਰ ਸੀ, ਇਹਦਾ ਮੁੱਲ ਵੀਹ ਹਜ਼ਾਰ ਹੈ।
ਹਾਂ ਹਾਂ ਵੀਹ, ਹਾਂ ਇਹਦਾ ਵੀਹ ਹਜ਼ਾਰ ਆ, ਉਹ ਜਰਸੀ ਦਾ ਵੀਹ ਹਜ਼ਾਰ ਆ, ਇਹਦਾ ਪੱਚੀ ਹਜ਼ਾਰ ਮੁੱਲ ਆ।
ਹਾਂ ਤੇ ਜਿੰਨੇ ਮੁੱਲ ਮੰਗਿਆ ਇਹ ਇਹ ਇੰਨੇ ਝੋਲੀ ਚ ਪਾਉਣੇ ਵਧੀਆ ਹੋ ਜਾਊਗਾ।
ਬਸ ਮਾਨ ਤਾਨ ਕਰ ਦਾਂਗੇ ਇਹਦੇ ਚੋਂ। ਹਾਂ ਹਾਂ, ਕਰ ਦਾਂਗੇ ਮਾਨ ਤਾਨ।
ਠੀਕ ਲੈ, ਮਾਨ ਤਾਂ ਤੁਹਾਡਾ ਵਧੀਆ ਹੋ ਜਾਊਗਾ। ਤਿੰਨ ਬੱਚਿਆਂ ਬਾਈ ਕੋਲੇ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਰੰਗ ਪ੍ਰਿੰਟ ਤਾਂ ਦੇਖਣੀ ਪਰਖਣੀ ਸ਼ੌਕੀਨ ਹੈ ਤੇ ਬਾਕੀ ਜਿਹੜੇ ਭਰਾ ਨੇ ਪੈਸੇ ਲਾਉਣੇ ਉਹ ਉਹਨਾਂ ਨੇ ਕੀ ਸਮਝਣਾ, ਉਹ ਤਸੱਲੀ ਉਹਨੇ ਆਪ ਕਰਨੀ ਆ। ਤੇ ਜਿਹੜੇ ਭਰਾ ਨੂੰ ਪਸੰਦ ਆਈਆਂ ਬੱਚੀਆਂ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।